本当に大丈 Oh, no, we are not. Oh. No, no. No, we are not. Oh, we are not. ਹਾਂਜੀ ਕੀ ਨਾਮ ਜੀ ਗੁਰਸੇਵਕ ਸਿੰਘ ਗੁਰਸੇਵਕ ਸਿੰਘ ਜੀ ਕੀ ਗੱਲ ਹੋਈ ਹੈ ਜੀ ਗੱਲ ਇਦਾਂ ਹੀ ਸਰ ਆਪਣਾ ਨਾ ਮਤਲਬ ਕਿ ਮੈਂ ਤੇ ਮੇਰਾ ਸਾਲਾ ਹੀ ਝੋਟਾ ਤੇ ਇਹ ਮੁੰਡਿਆਂ ਨੇ ਸਾਡੇ ਕੋਲ ਮੋਟਰਸਾਲ ਖੋਣ ਪਏ ਪਹਿਲਾਂ ਤੇ ਉਹਨਾਂ ਨਾਲ ਝਗੜਾ ਹੋਇਆ ਤੇ ਐਂ ਹੱਥ ਪਾਈ ਹੋਏ ਸਾਡੇ ਨਾਲ ਕਿਹੜੀ ਜਗ੍ਹਾ ਖੋਣ ਪਏ ਮੋਟਰਸਾਲ ਇਹ ਆਪਣਾ ਧਾਰਣਾ ਦੇ ਲਾਗੇੜਾ ਪੰਪ ਹੈਗਾ ਜੇ ਨਾ ਹੂੰ ਉਹਦੇ ਲਾਗੇ ਤੇ ਉਹ ਬਾਅਦ ਵਿੱਚ ਕੁੱਟਮਾਰ ਕੀਤੀ ਉਹਨਾਂ ਨੇ ਮਾਰ ਕੁੱਟ ਕੀਤੀ ਅਸੀਂ ਵੀ ਕੀਤੀ ਤੇ ਬਾਅਦ ਵਿੱਚ ਸਾਡੇ ਘਰ ਦੇ ਵਿੱਚ ਉਹ ਆ ਕੇ ਗੋਲੀ ਗਾਲੀ ਚਲਾਇ ਗਈ ਘਰ ਦਾ ਸਮਾਨ ਸਮੂਲ ਪਾਣ ਗਿਆ ਸ਼ੀ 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 ਪਾਣ ਕੇ ਗਿਆ ਜੀ ਤੇ ਗੋਲੀ ਚਲਾ ਕੇ ਗਿਆ ਘਰ ਦੇ ਵਿੱਚ ਘਰ ਸਾਡੇ ਲੇਡੀ ਸੀ ਮਹੀਨੇ ਇਕ ਦਾ ਮੁੰਡਾ ਵਾ ਨਾਲ ਮਾਸੀ ਸਾਸਿ ਹੀ ਤੇ ਨਾਲ ਭਾਗੀ ਜੀ ਨੇ ਉਹਨਾਂ ਦਾ ਮਤਲਬ ਮੁੰਡਾ ਭਾਜ ਕੇ ਬਜਿਆ ਕਿ ਮਤਲਬ ਉਹ ਬਾਵਾ ਗੋਲੀ ਗਲੀ ਚਲਾ ਕੇ ਨੁਕਸਾਨ ਕਰਕੇ ਗਿਆ ਕਿੰਨੀਆਂ ਗੋਲੀਆਂ ਚਲਾਈਆਂ ਗੋਲੀਆਂ ਸਾਰ 2 3 ਪੰਜਾਂ ਥੇ ਰੋਂ ਤੇ ਪੁਲਿਸ ਨੂੰ ਕੰਪਲੇਨ ਕੀਤੀ ਤੁਸੀਂ ਨਹੀਂ ਹਾਲੇ ਕਰ ਲੱਗੇ ਆ ਸਰ ਅਜੇ ਤੁਸੀਂ ਥਾਣੇ ਆਏ ਜੇ ਪਿੰਡ ਧਾਰਾਂ ਦੀ ਗੱਲ ਹੈ ਤੇ ਮੋਹਾਲ ਦਾ ਮੁੰਡਾ ਗਾਂਦੀ ਇਸ ਤੋਂ ਪਹਿਲਾਂ ਵੀ ਤੁਹਾਡੇ ਕੋਲ ਗੱਲਬਾਤ ਨਹੀਂ ਨਹੀਂ ਸਰ ਕੋਈ ਗੱਲਬਾਤ ਨਹੀਂ ਹੋਈ ਮੇਲੀ ਇਹ ਬੱਚੇ ਦੀ ਲੜਾਈ ਹੋਈ ਬਸ ਲੜਾਈ ਤੇ ਆ ਕੰਮ ਕੀ ਇਸੇ ਇਸ਼ੂ ਨੂੰ ਲੈ ਕੇ ਇਹ ਇਥੋਂ ਤੱਕ ਨੋ ਬਹਾਰ ਹਾਂਜੀ ਹਾਂਜੀ ਬੱਚਿਆਂ ਨੇ ਕਿਉਂ ਲੜਾਈ ਹੋਈ ਸੀ ਸਰ ਤਾਂ ਦੱਸਿਆ ਮੋਟਰਸਾਈਕਲ ਤੋਂ ਹੀ ਮੋਟਰਸਾਈਕਲ ਖੋਨ ਪਏ ਆ ਲੁੱਟ ਕੋ ਪਿੰਨ ਕਰਨ ਤੇ ਤੁਹਾਡਾ ਹੀ ਮੋਟਰਸਾਈਕਲ ਖੋਨਾ ਹਾਂਜੀ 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 ਤੁਹਾਡਾ ਹੀ ਮੋਟਰਸਾਈਕਲ ਤੁਹਾਡਾ ਹੀ ਆਡਾ ਸਰ ਤੁਹਾਡਾ ਮੋਟਰਸਾਈਕਲ ਹੁਣ ਕੀ ਮੰਗ ਕਰਦੇ ਜੇ ਪ੍ਰਸ਼ਾਸਨ ਕੋਲੋਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਆ ਕਿ ਉਹਨਾਂ ਨੂੰ ਮਤਲਬ ਜ਼ਿਆਦਾਤਰ ਜੋ ਵੀ ਨੁਕਸਾਨ ਕੀਤਾ ਜਾਂਦੇ ਉਹ ਆਪਣਾ ਨੁਕਸਾਨ ਭਰਨ ਤੇ ਜਾਂ ਫਿਰ ਉਹਨਾਂ ਨੂੰ ਸਜ਼ਾ ਜੋ ਵੀ ਹੈ ਉਹਨਾਂ ਦੀ ਬਣਦੀ ਉਹ ਦਿੱਤੀ ਹੋਵੇ ਸਾਰਾਣਕੇ ਸਾਰਾਣਕੇ ਚਲੋ ਆ ਮੰਨ ਲਓ ਸਾਰਾ ਕੁਝ ਭੰਗ ਗਿਆ ਜੋ ਕੁਝ ਬਣਾ ਤਾ ਬੰਦੇ ਦਾ ਭੱਜ ਕੇ ਬਜੇ ਆ ਜੇ ਸਾਨੂੰ ਮਾਰ ਜਾਂਦੇ ਕਿਸੇ ਨੂੰ ਨੁਕਸਾਨਤ ਨਹੀਂ ਹੋਣੀ ਸਾਰਾ ਜੇ ਮੰਨ ਲਓ ਭੱਜ ਕੇ ਨਾ বাজਦੇ ਨੁਕਸਾਨ ਤੇ ਹੋਣਾ ਸਾਰਾ ਲੇਡੀਸ ਅੰਦਰ ਹੀ ਬੂਏ ਪਾਵੇ ਚੰਗੇ ਬੰਦੇ ਹੁੰਦਾ ਸੀ ਜੀ ਇਹਨੀਆਂ ਗੁਲੀਆਂ ਚ ਲਾਈਆਂ ਜੀ ਸਰ ਦੋ ਰੌਂਦ ਪਏ ਆ ਜੀ ਉੱਥੇ ਅੱਡੇ ਘਰ ਚ ਹਾਂਜੀ ਬਸ ਠੀਕ ਹਾਂਜੀ ਕੀ ਨਾਮ ਜੀ ਸਰ ਜੀ ਕੀ ਗੱਲ ਹੋਈ ਆ ਜੀ ਮੁੰਡੇ ਮੁੰਡੇ ਵੀਰੇ ਲੜਦੇ ਕਿਤੇ ਮੋਟਰਸਾਈਕਲ ਤੋਂ ਹੀ ਇਹ ਗਾਂਧੀ ਜਿਹੜਾ ਇਹਨੇ ਮੁੰਡਿਆਂ ਨੂੰ ਪਹਿਲਾਂ ਮਾਰਕੁੱਟ ਕੀਤੀ ਤੇ ਫਿਰ ਮੋਟਰਸਾਈਕਲ ਕੌਕੇ ਲੈ ਗਿਆ ਫਿਰ ਇਹਨੇ ਆਣ ਕੇ ਘਰੇ ਗੋਲੀਆਂ ਚਲਾਤੀਆਂ ਹੀ ਭੱਜ ਕੇ ਬਚੇ ਆ ਸਾਰਾ ਫੌਜੀ ਤੋੜ ਗਏ ਸਾਡਾ ਐਸੀ ਵੀ ਤੋੜ ਗਏ ਸੀਸੇ ਸਾਦੇ ਗੋਲੀਆਂ ਬਹੁਤ ਚਲਾਈਆਂ ਭੱਜ ਕੇ ਬਚੇ ਸੀ ਛੋਟੇ ਗਾਂਧੀ ਕੌਣ ਆ ਜੀ ਗਾਂਧੀ ਜੱਟਾਂ ਦਾ ਵਾ ਢਿੰਮੋ ਵਾਲ ਦਾ ਤੇ ਮੋਬਲ ਪਿੰਡ ਦਾ ਵਾ ਹਾਂਜੀ ਤੇ ਨਾਲ ਉਹਦੇ 12 ਜਾਣੇ ਹੈਗੇ ਉਹਨਾਂ ਦਾ ਹੱਲ ਨਾ ਦਾ ਕੀ ਕੰਮ ਕਰਦਾ ਗਾਂਧੀ ਗਾਂਧੀ ਦਾ ਇੰਨਾ ਨਹੀਂ ਪਤਾ ਕੀ ਕੰਮ ਕਰਦਾ ਕਿਉਂ ਲੜਾਈ ਕਿਉਂ ਹੋਈ ਮੋਟਰਸਾਈਕਲ ਤੋਂ ਲੁੱਟ ਕੋ ਤੋਂ ਹੋਈ ਲੁੱਟ ਖੋ ਕਰਨ ਵਾਸਤੇ ਪਿਆਹੇ ਕੌਣ ਹੀ ਜਿਹੜੇ ਮੋਟਰਸਾਈਕਲ ਤੇ ਕੌਣ ਹੋ ਉਹ ਮੇਰਾ ਬੇਟਾ ਹੈ ਅੱਛਾ ਤੁਹਾਡਾ ਬੇਟਾ ਹੈ ਹਾਂਜੀ ਤੇ ਇੱਕ ਮੇਰਾ ਜਵਾਨ ਹੈ ਤੇ ਕੀ ਮੰਗ ਕਰਦੇ ਜੀ ਹੁਣ ਤੁਸੀਂ ਆਈ ਆਈ ਹੋਈ ਕਿ ਜਾਨ ਨੂੰ ਕੰਜਰ ਦਾ ਸਤਾ ਜਾ ਦਿੱਤੀ ਜਾਵੇ ਜਾਂ ਤੁਹਾਡਾ ਸਮਾਨ ਪੁੱਛ ਆ ਰਹੀ ਤੁਹਾਡੇ ਨਾਲ ਗਾਂ ਕੋਈ ਹੁਣ ਐਸ ਵਕਤ ਤੁਸੀਂ ਕਿੱਥੇ ਖੜੇ ਰਹੇ ਹਾਂ ਥਾਣੇ ਆ ਗਿਆ ਰਿਪੋਰਟਰ ਆਈ ਭੱਜ ਕੇ ਬਚੇ ਹੁਣ ਵੀ ਆਓ ਬਾਰ ਬਾਰ ਆਉਂਦੇ ਆ ਤੇ ਅਸੀਂ ਮਹਾ ਕਿਤੇ ਟਾਈਮ ਕੱਢ ਕੇ ਆਉਣਾ ਹੈ ਥਾਣੇ ਪਹਿਲਾਂ ਚੌਂਕੀ ਗਏ ਉੱਥੇ ਹੈ ਨਹੀਂ ਕੋਈ ਵੀ ਹੁਣ ਆਈ ਥਾਣੇ